ਸਭ ਤੋਂ ਪਹਿਲੇ ਕੀ ਕਹਿਣਾ ਚਾਹੋਗੇ, ਜਿਹੜੀ Shobha Yatra ਚਾਲੂ ਹੋਈ ਸੀ, ਕਿੱਥੋਂ ਤੋਂ ਕਿੱਥੇ ਚਾਲੂ ਹੋ ਕੇ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਬਾਬਾ ਲਾਲ ਜੀ ਨੂੰ ਚਰਨਾਂ 'ਚ ਪ੍ਰਣਾਮ ਕਰਦਾ, ਗੁਰੂ ਮਹਾਰਾਜ ਜੀ ਮਹੰਤ ਸ਼੍ਰੀ ਰਾਮ ਸੁੰਦਰਦਾਸ ਜੀ ਨੂੰ ਪ੍ਰਣਾਮ ਕਰਦਾ, ਛੋਟੇ ਮਹਾਰਾਜ ਜੀ ਗੋਪਾਲ ਦਾਸ ਜੀ ਨੂੰ ਮੇਰਾ ਸਤ ਸਤ ਨਮਨ, ਕੋਟੀ ਕੋਟੀ ਨਮਨ ਪ੍ਰਣਾਮ।
ਜਿਹੜੀ Shobha Yatra ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ?
ਜੀ। Shobha Yatra ਜਿਹੜੀ ਦ੍ਰਿਸ਼ ਆਪਣਾ ਗਊਸ਼ਾਲਾ ਤੋਂ ਜਿਹੜੀ ਸ਼ੁਰੂ ਹੋਈ ਸੀ, division number ਤਿੰਨ, division number ਤਿੰਨ ਤੋਂ ਬਾਬਾ ਥਾਨ ਸਿੰਘ ਚੌਂਕ, ਛੇਵੀਂ ਪਾਤਸ਼ਾਹ ਗੁਰਦੁਆਰਾ, ਹਰਗੋਬਿੰਦ ਮਾਰਗ ਲਾਸਟ 'ਚ ਜਿਹੜੀ ਸਮਾਪਤ ਹੋਈ ਹੈ। ਬਹੁਤ ਹੀ ਵਿਸ਼ਾਲ ਜਿਹੜੀ ਹੈ Shobha Yatra ਸੀ। ਕੱਲ੍ਹ ਜਿਹੜਾ ਮਾਹੌਲ ਸੀ, ਜਿਹੜਾ ਸ਼ਿਵਰਾਤਰੀ ਵਾਲਾ ਮਾਹੌਲ ਸੀ ਸ਼ਹਿਰ ਦੇ ਵਿੱਚ, ਸ਼ਹਿਰ ਦੇ ਜਿੰਨੇ ਵੀ ਸੇਵਕ ਹੈ ਸਾਡੇ ਗੁਰੂ ਮਹਾਰਾਜ ਜੀ ਦੇ, ਸਾਰੇ ਹੀ ਉਹ ਰਥ ਯਾਤਰਾ ਦੇ ਸ਼ਾਮਲ ਹੋਏ ਹੈ।
ਕੀ ਲੋਕਾਂ ਨੂੰ ਸੰਦੇਸ਼ ਦੋਗੇ?
ਲੋਕਾਂ ਨੂੰ ਸੰਦੇਸ਼ ਹੈ, ਸਭ ਨੂੰ ਸਭ ਦੀਆਂ ਝੋਲੀਆਂ ਭਰੀਆਂ ਮਹਾਰਾਜ ਜੀ ਦੇ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਲੋਕਾਂ ਨੂੰ। ਸਾਰੇ ਸੇਵਕਾਂ ਨੇ ਬਹੁਤ ਨਿਹਾਲ ਹੋਏ ਸੇਵਕ ਸਾਰੇ, ਬਹੁਤ ਕਿਰਪਾ ਵਰਸਾਈ ਹੈ ਮਹਾਰਾਜ ਜੀ ਨੇ, ਖੁੱਲ੍ਹੇ ਦਰਸ਼ਨ ਦਿੱਤੇ ਹੈ ਮਹਾਰਾਜ ਜੀ ਨੇ। ਦੋਨੋਂ ਹੀ ਮਹਾਰਾਜ ਜੀ ਸਾਡੇ ਵਿਰਾਜਮਾਨ ਸੀ ਰੱਥ 'ਤੇ।
ਅੱਗੇ ਤੋਂ ਵੀ Shobha Yatra ਇੱਦਾਂ ਦੀ ਕੱਢੀ?
ਹਰ ਸਾਲ ਦੀ ਤਰ੍ਹਾਂ ਜਿਹੜੀ ਨੈਕਸਟ ਜਿਹੜੀ ਹੈ Shobha Yatra, ਉਹ ਦਰੇਸੀ ਤੋਂ ਗੁਰੂ ਮਹਾਰਾਜ ਜੀ ਦਾ ਹੁਕਮ ਹੋ ਚੁੱਕਾ ਹੈ, ਉਹ ਦਰੇਸੀ ਤੋਂ ਨਿਕਲੇਗੀ।
ਲੱਗਦਾ ਫਿਰ ਰੌਣਕਾਂ ਹੋਰ ਡਬਲ ਲੱਗੂ?
ਹੋਰ ਡਬਲ ਰੌਣਕਾਂ ਹੋਣਗੀਆਂ। ਔਰ ਬਹੁਤ ਜ਼ਿਆਦਾ ਸੇਵਕ ਹੈ, ਸੇਵਕ ਜਿਹੜੇ ਆ ਅਮਰੀਕਾ ਤੋਂ ਵੀ ਆਏ ਹੋਏ ਸੀ, ਫਿਰੋਜ਼ਪੁਰ, ਸਾਰੇ ਪੰਜਾਬ, ਦਿੱਲੀ, ਹਰਿਆਣਾ, ਰਾਜਸਥਾਨ ਤੋਂ ਸੇਵਕ ਲੁਧਿਆਣਾ ਪਹੁੰਚੇ ਸੀ।
ਤੁਸੀਂ ਵੀ ਪੁਰਾਣੇ ਜੁੜੇ ਉਹਨਾਂ ਨਾਲ, ਕਿੱਦਾਂ ਲੱਗਦਾ ਫਿਰ ਨਾਲ ਜਿਹੜਾ?
ਸਾਡੇ ਤਾਂ ਦੇਖੋ, ਅਸੀਂ ਤਾਂ ਕਹਿੰਦੇ ਸਾਡੇ 'ਤੇ ਅਪਾਰ ਕਿਰਪਾ ਹੈ। ਜਦੋਂ ਮੈਂ ਰਾਤ ਗਿਆ ਮਹਾਰਾਜ ਜੀ ਦੇ ਚਰਨਾਂ 'ਚ ਬੈਠਿਆ, ਮਹਾਰਾਜ ਜੀ ਨੂੰ ਮੈਂ ਕਿਹਾ, ਮਹਾਰਾਜ ਜੀ ਔਰੰਜ ਅਲਰਟ ਹੋ ਗਿਆ, ਔਰੰਜ ਅਲਰਟ ਹੋ ਗਿਆ ਬਾਰਿਸ਼ ਦਾ, ਬਾਰਿਸ਼ ਬਹੁਤ ਜ਼ਿਆਦਾ ਹੈ ਕੱਲ੍ਹ, ਅਤੇ ਮਹਾਰਾਜ ਜੀ ਕਿਰਪਾ ਕਰ ਦਿਓ। ਮਹਾਰਾਜ ਜੀ ਨੇ ਕਿਹਾ ਸੁਬਾਹ ਹੋ ਜਾਏਗੀ ਬਾਰਿਸ਼, ਕੋਈ ਬਾਤ ਨਹੀਂ, ਟੈਨਸ਼ਨ ਪਾਣੇ ਕੀ ਲੋੜ ਨਹੀਂ ਹੈ। ਸਾਨੂੰ ਪੂਰਾ ਭਰੋਸਾ ਹੈ ਉਹਨਾਂ 'ਤੇ ਕਿ ਬਾਰਿਸ਼ ਕੀ ਸਭ ਕੁਛ ਜੋ ਮਰਜ਼ੀ ਉਹ ਕਰ ਸਕਦੇ ਨੇ ਗੁਰੂ ਮਹਾਰਾਜ ਜੀ। ਬਾਰਿਸ਼ ਮਹਾਰਾਜ ਜੀ ਨੇ ਰੋਕ ਕੇ ਰੱਖੀ ਕੱਲ੍ਹ, ਜਿਹੜੀ ਹੈ ਬਾਰਿਸ਼ ਕੱਲ੍ਹ ਹੋਣੀ ਸੀ ਉਹ ਅੱਜ ਬਾਰਿਸ਼ ਹੋਈ ਹੈ। ਇਹ ਨਹੀਂ ਅਪਾਰ ਕਿਰਪਾ ਮਹਾਰਾਜ ਜੀ ਦੀ। ਸਾਡੇ ਮਹਾਰਾਜ ਜੀ ਜਿਹੜੇ ਹੈ ਵਿਸ਼ਨੂੰ ਅਵਤਾਰ ਹੈ ਗੁਰੂ ਮਹਾਰਾਜ ਜੀ, ਜਿਹੜੇ ਬਾਬਾ ਲਾਲ ਜੀ ਹੈ, ਜਿਹੜੇ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ, ਇਹਨਾਂ ਦੇ ਚਰਨਾਂ ਦੇ ਵਿੱਚ ਲਕਸ਼ਮੀ ਦਾ ਵਾਸ ਹੈ। ਜਿੱਥੇ ਮਹਾਰਾਜ ਜੀ ਸਾਡੇ ਚਰਨ ਪਾ ਦੇਣ, ਉੱਥੇ ਕੋਈ ਕਮੀ ਨਹੀਂ ਰਹਿੰਦੀ ਲਕਸ਼ਮੀ ਦੀ। ਨਾ ਭੰਡਾਰੇ ਹਰ ਘਰ ਦੇ ਵਿੱਚ ਭਰੇ ਰਹਿੰਦੇ, ਜਿੱਥੇ ਵੀ ਚਰਨ ਪਾ ਦਰਸ਼ਨ ਕਰਕੇ ਵੀ ਬੰਦਾ ਨਿਹਾਲ ਹੋ ਜਾਂਦਾ ਹੈ, ਸਾਰੀਆਂ ਝੋਲੀਆਂ ਭਰ ਜਾਂਦੀਆਂ ਹੈ। ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ।
ਕੀ ਕਹਿਣਾ ਚਾਹੋਗੇ, ਅੱਜ ਦਾ ਕਿਹੜਾ ਸਵਾਗਤ ਕੀਤਾ ਗਿਆ ਤੇ Shobha Yatra ਕਿੱਥੋਂ ਚਾਲੂ ਹੋਈ ਸੀ?
ਮੇਰਾ ਨਾਮ ਸਿਮਰਨ ਸਿੰਘ ਹੈ ਜੀ। ਜੈ ਸ਼੍ਰੀ Baba Lal Dayal ji. ਅੱਜ ਗਊਸ਼ਾਲਾ ਤੋਂ Shobha Yatra ਸ਼ੁਰੂ ਹੋਈ ਸੀ, ਜੋ ਕਿ ਤਿੰਨ ਨੰਬਰ ਡਿਵੀਜ਼ਨ ਤੋਂ ਹੁੰਦੇ ਹੋਏ ਬਾਬਾ ਥਾਨ ਸਿੰਘ ਚੌਕ, ਫਿਰ ਨੀਲਾ ਝੰਡਾ ਗੁਰਦੁਆਰਾ ਰੋਡ ਤੋਂ ਹੁੰਦੇ ਹੋਏ ਬਾਬਾ ਲਾਲ ਦਿਆਲ ਮੰਦਿਰ, ਨਿਊ ਸ਼ਹੀਦ ਨਗਰ ਗਲੀ ਨੰਬਰ ਛੇ ਵਿੱਚ ਸਮਾਪਤ ਹੋਣੀ ਸੀ।
ਅਸੀਂ ਅੱਜ ਪ੍ਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਦਾਤੇ ਨੇ ਇੰਨੀ ਦਇਆ ਕੀਤੀ ਜਿਹੜਾ ਅੱਜ ਬਾਬਾ ਜੀ ਦੇ ਰੂਪ ਦੇ ਵਿੱਚ ਧਰਤੀ ਤੇ ਆਪ ਆਏ ਤੇ ਅੱਜ ਉਹਨਾਂ ਦਾ ਰੂਪ ਜਿਹੜਾ ਸੀ ਉਹ ਵੇਖਣ ਯੋਗ ਸੀ। ਵਾਕਈ ਉਹਨਾਂ ਵਿੱਚ ਸਾਨੂੰ ਪ੍ਰਮਾਤਮਾ ਦੇ ਦਰਸ਼ਨ ਹੋ ਰਹੇ ਸੀਗੇ। ਧੰਨ ਧੰਨ Baba Lal Dayal ji. ਅੱਜ ਸੰਗਤਾਂ ਧੰਨ ਹੋਈਆਂ, ਸਾਡੀ ਰੋਡ ਧੰਨ ਹੋਈ ਹੈ, ਮਾਲਕ ਆਪ ਅੱਜ ਸਾਡੇ ਘਰਾਂ 'ਚ ਆਏ ਹੈ ਤੇ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਸੰਗਤਾਂ ਦਾ ਇਕੱਠ ਵੇਖ ਕੇ ਮਹਿਸੂਸ ਹੁੰਦਾ ਸੀਗਾ ਸ਼ਾਇਦ ਫਿਰ ਦੀਵਾਲੀ ਆ ਗਈ ਹੈ, ਮੇਲਾ ਲੱਗ ਗਿਆ ਦੀਵਾਲੀ ਦਾ। ਵਾਕਈ ਅੱਜ ਜਿਹੜੀ ਮਹਾ ਆਰਤੀ ਸੀਗੀ ਉਹ ਵੀ ਦੇਖਣ ਯੋਗ ਸੀਗੀ। ਇਹ ਪ੍ਰਸ਼ੰਸਾ ਦੇ ਪਾਤਰ ਹੈ ਸਾਡੇ ਮੰਦਰ ਕਮੇਟੀ ਵਾਲੀ ਸੰਸਥਾ, ਸਾਡੇ ਬਿੱਟੂ ਭਾਟੀਆ ਜੀ, ਸਾਡੇ ਗੌਰਵਜੀਤ ਸਿੰਘ ਗੋਰਾ ਜੀ, ਰਕੇਸ਼ ਕਪੂਰ ਜੀ, ਗੁਲਾਟੀ ਸਾਹਿਬ, ਹੋਰ ਮੈਂ ਕਈ ਮੈਂਬਰਾਂ ਦਾ ਨਾਂ ਲੈਣਾ ਭੁੱਲ ਗਿਆ ਵਾਂ, ਉਹਦੇ ਲਈ ਮਾਫੀ ਜੀ। ਤੇ ਤੁਹਾਡਾ ਵੀ ਮੀਡੀਆ ਸਾਹਿਬਾਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ, ਅੱਜ ਤੁਹਾਡਾ ਸਹਿਯੋਗ ਵੀ ਬਹੁਤ ਚੰਗਾ ਰਿਹਾ ਜੀ। ਜੈ ਸ਼੍ਰੀ ਬਾਬਾ ਲਾਲ ਦਿਆਲ ਜੀ।
ਲੱਗਿਆ ਨਹੀਂ ਇਹ ਆਸ਼ੀਰਵਾਦ ਮਿਲਿਆ, ਕੋਲ ਜਾ ਕੇ ਅੱਜ ਦਰਸ਼ਨ ਮਿਲੇ ਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਮੈਂ ਕਹਿ ਰਿਹਾ ਜੀ, ਅੱਜ ਵਾਕਈ ਮਹਿਸੂਸ ਹੁੰਦਾ ਕਿ ਜਿਹੜਾ ਸਾਡਾ ਜੀਵਨ ਆ ਉਹ ਧੰਨ ਹੋ ਗਿਆ ਵਾ ਤੇ ਅੱਜ ਆਪ ਅਸੀਂ ਰੱਬ ਰੂਪੀ ਰੂਹ ਦੇ ਦਰਸ਼ਨ ਕੀਤੇ ਆ, ਜਿਹੜੇ ਸਾਡੇ ਘਰਾਂ 'ਚ ਆ ਕੇ ਸਾਨੂੰ ਦਰਸ਼ਨ ਦੇ ਕੇ ਗਏ ਆ ਜੀ। ਅਸੀਂ।
ਲਾਓ ਲਾੜ ਚਲਾਓ ਮਾਈਕ ਲਾ, ਪਿੱਛੇ ਹੋ ਜਾਓ, ਪਿੱਛੇ ਪਿੱਛੇ ਨੂੰ ਸਾਰੇ ਥੱਲੇ ਥੱਲੇ ਰੱਖ ਲਾ ਮਾਈਕ ਯਾਰ, ਥੱਲੇ ਰੱਖ ਲਾ ਮਾਈਕ, ਥੱਲੇ ਲੋਗੋ ਕੱਢਨੇ ਅਸੀਂ।
ਆਜੋ।
ਥੱਲੇ ਥੋੜਾ ਹੋਰ ਨੀਚੇ ਰੱਖੋ ਮਾਈਕ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਹੜੀ Shobha Yatra ਅੱਜ ਕੱਢੀ ਗਈ ਹੈ, ਕਿੱਥੋਂ ਚਾਲੂ ਹੋਈ ਸੀ, ਮੇਨ ਕੱਢੀ ਹੈ?
ਜੈ ਬਾਬਾ ਲਾਲ ਦਿਆਲ ਜੀ।
ਨੀਚੇ ਰੱਖੋ, ਨੀਚੇ ਰੱਖੋ,
ਅੱਜ ਜਿਹੜਾ ਬਾਬਾ ਲਾਲ ਜੀ ਦਾ ਜਨਮ ਦਿਨ ਦੇ ਦਿਹਾੜੇ ਦੇ ਵਿੱਚ ਇੱਕ Shobha Yatra ਦੇ ਰੂਪ ਦੇ ਵਿੱਚ ਮਨਾਇਆ ਗਿਆ, ਇਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਮੇਰੇ ਖਿਆਲ ਸੈਂਕੜੇ ਸਟਾਲ ਲਾ ਕੇ ਅੱਜ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ। ਤੇ ਮੈਂ ਇੰਨਾ ਉਤਸ਼ਾਹ, ਕਿਉਂਕਿ ਕਰੋਨਾ ਤੋਂ ਬਾਅਦ ਕਾਫੀ ਸਾਲਾਂ ਬਾਅਦ ਇਹ Shobha Yatra ਕੱਢੀ ਗਈ ਹੈ, ਉਸ ਹਿਸਾਬ ਨਾਲ ਮੈਂ ਇੰਨਾ ਉਤਸ਼ਾਹ ਕਦੇ ਨਹੀਂ ਦੇਖਿਆ। ਇਸ ਵਾਰ ਲੋਕਾਂ ਨੇ ਮੇਰੇ ਖਿਆਲ ਸਾਡੀ ਇਕੱਲੀ ਮਾਰਕੀਟ ਐਸੋਸੀਏਸ਼ਨ ਨੇ ਮਿਲ ਕੇ ਅਸੀਂ ਵੱਡੀ ਸਟੇਜ ਵੀ ਲਾਈ, ਫੁੱਲਾਂ ਦੀ ਵਰਖਾ ਵੀ ਕੀਤੀ, ਅਸਤਬਾਜੀ ਵੀ ਕੀਤੀ ਤੇ ਲੰਗਰ ਵੀ ਲਗਾਏ ਗਏ। ਤਕਰੀਬਨ ਸਾਰਾ ਕੁਝ ਮਿਲ ਕੇ ਮਾਰਕੀਟ ਨੇ ਪਰਿਵਾਰ ਦੇ ਰੂਪ ਦੇ ਵਿੱਚ ਕੀਤਾ, ਜਿੱਥੇ ਮੇਰਾ ਛੋਟਾ ਭਰਾ ਸਿਮਰਨਜੀਤ ਸਿੰਘ ਸਿੰਮੂ, ਮੇਰੇ ਪਿਤਾ ਜੀ ਤੇ ਸਾਰੀ ਸਾਡੀ ਟੀਮ ਨੇ, ਜਿੰਨੇ ਵੀ ਇਲਾਕਾ ਨਿਵਾਸੀਆਂ ਨੇ ਮਿਲ ਕੇ ਸਭ ਕੁਝ ਕੀਤਾ ਸੀ। ਤੇ ਇਲਾਕੇ ਨੂੰ ਅਸੀਂ ਬਹੁਤ ਵੱਡੀਆਂ ਮੁਬਾਰਕਾਂ ਦਿੰਦਾ, ਕਿਉਂਕਿ ਬਾਬਾ ਲਾਲ ਜੀ ਦਾ ਅੱਜ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਦੀਵਾਲੀ ਦੇ ਰੂਪ ਦੇ ਵਿੱਚ ਤਿਉਹਾਰ ਮਨਾਇਆ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਲੋਕ ਸੜਕਾਂ ਦੇ ਉੱਪਰ, ਇਸ ਤਰ੍ਹਾਂ ਉਤਸ਼ਾਹ ਹੋਣਾ ਬੜੀ ਵੱਡੀ ਗੱਲ ਹੈ। ਜੈ ਬਾਬਾ ਲਾਲ ਦਿਆਲ ਜੀ।
ਕਿਸ ਤਰ੍ਹਾਂ, ਕਿੱਥੋਂ ਸ਼ੁਰੂਆਤ ਕੀਤੀ ਕਿ ਸਮਾਪਨ ਕਿੱਥੇ ਹੋ ਰਿਹਾ?
ਨੀਚੇ ਕਰੋ ਥੋੜਾ ਮਾਈਕ।
ਇਹ ਮੇਰੇ ਖਿਆਲ ਗਊਸ਼ਾਲਾ ਤੋਂ ਹੋਇਆ ਸੀ ਤੇ ਬਾਬਾ ਲਾਲ ਜੀ ਦੇ ਮੰਦਿਰ ਤੇ ਅੰਤ ਹੋਏਗਾ। ਤੇ ਰਸਤੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰੇ ਖਿਆਲ ਦੋ ਦੋ ਫੁੱਟ ਦੀ ਦੂਰੀ ਦੇ ਵਿੱਚ ਸਟੇਜ ਲਾਈ ਗਈ ਹੈ। ਇਸੇ ਤਰ੍ਹਾਂ ਮਾਲਕ ਦੀ ਬੜੀ ਰਹਿਮਤ ਹੈ ਤੇ ਬੜੀ ਖੁਸ਼ੀ, ਇਹ ਜਨਮ ਦਿਹਾੜਾ ਬੜੇ ਵੱਡੇ ਰੂਪ ਦੇ ਵਿੱਚ ਬਾਬਾ ਲਾਲ ਜੀ ਦਾ ਮਨਾਇਆ ਗਿਆ। ਤੇ ਇਹੀ ਗੱਲ ਕਹਿੰਦੇ ਹੋਏ ਬਾਬਾ ਦੇ ਮੁਬਾਰਕਾਂ ਦਿੰਦੇ ਹਾਂ ਜਨਮ ਦਿਨ ਦੀਆਂ, ਤੇ ਸਾਰੀ ਦੁਨੀਆ ਨੂੰ ਇਸੇ ਤਰ੍ਹਾਂ ਉਹਨਾਂ ਦੇ ਆਸ਼ੀਰਵਾਦ ਤੇ ਉਤਸ਼ਾਹ ਨਾਲ ਪਰਮਾਤਮਾ ਸਦਬੁੱਧੀ ਦੇਵੇ ਤੇ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਸਭ ਨੂੰ ਰੱਖੇ।
ਜੀ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ।